ਹਾਂਜੀ ਕੀ ਮਸਲਾ ਤੁਹਾਡਾ ਹਾਂਜੀ ਮੇਰਾ ਨਾਮ ਨੀਲਮ ਜੋਤੀ ਆ ਮੈਂ ਪਿੰਡ ਚੰਡਲ ਉਬਾਣਾ ਦੇ ਰਹਿਣ ਵਾਲੀ ਆ ਮੈਂ ਕੈਨੇਡਾ ਤੋਂ ਆਈ ਹੋਈ ਆ ਕੀ ਮਸਲਾ ਕੀ ਆ ਤੁਹਾਡਾ ਹਾਂਜੀ ਮੈਂ ਦੂਜੇ ਮਹੀਨੇ ਦੀ 6 ਤਰੀਕ ਨੂੰ 9 9 9 ਤਕਰੀਬਨ 9 ਵਜੇ ਸਾਡੇ ਗਵਾਂਢੀ ਆ ਰੋਹਿਤ ਸੌਂਤਾ ਉਹਨਾਂ ਦੇ ਘਰ ਤੇ ਘਰ ਵਿੱਚ ਕੋਈ ਬਰਥਡੇ ਪਾਰਟੀ ਸੀਗੀ ਉਹ ਗੱਡੀ ਵਿੱਚ ਮੁੰਡੇ ਕੋਈ 6-7 ਮੁੰਡੇ ਆਏ ਉਹਨਾਂ ਸਕੋਰਪੀਓ ਗੱਡੀ ਵਿੱਚ ਉਹਨਾਂ ਨੇ ਗੱਡੀ ਲਾਉਣ ਦੀ ਕੋਸ਼ਿਸ਼ ਕੀਤੀ ਸਾਡੀ ਸਾਡੇ ਘਰ ਦੇ ਸਾਹਮਣੇ ਸਾਡੀ ਜਗ੍ਹਾ ਤੇ ਆਪਾਂ ਉਹਨਾਂ ਨੂੰ ਮਨਾ ਕਰ ਦਿੱਤਾ ਕਿਉਂਕਿ ਸਾਡੀ ਪਹਿਲਾਂ ਵੀ ਉਹਨਾਂ ਨਾਲ ਬਹੁਤ ਸਾਰੀਆਂ ਲਾਈਕ ਉਹਨਾਂ ਨੇ ਤੇ ਆਪਾਂ ਪਹਿਲਾਂ ਵੀ ਐਫਆਈਆਰ ਦੋ ਵਾਰੀ ਕੀਤੀ ਹੋਈ ਕਿਉਂਕਿ ਉਹਨਾਂ ਨੇ ਸਾਡਾ ਕੁੱਤਾ ਮਾਰ ਦਿੱਤਾ ਸੀਗਾ ਉਹਨਾਂ ਨੇ ਇਹ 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 ਉਹਨਾਂ ਨੇ ਮਤਲਬ ਉਹਨਾਂ ਨੇ ਐਕਸੈਪਟ ਵੀ ਕੀਤਾ ਕਿ ਉਹਨਾਂ ਨੇ ਸਾਡਾ ਕੁੱਤਾ ਮਾਰਿਆ ਉਹਨਾਂ ਨੇ ਮਾਫੀਆਂ ਮੰਗੀਆਂ ਤੁਹਾਡੀ ਬਣਦੀ ਨਹੀਂ ਸੀ ਕੋਈ ਪੁਰਾਣਾ ਮਾਮਲਾ ਸੀ ਤੁਹਾਡਾ ਹਾਂਜੀ ਉਹਨਾਂ ਨੇ ਐਕਸੈਪਟ ਵੀ ਕੀਤਾ ਪਰ ਫਿਊਚਰ ਵਿੱਚ ਇਦਾਂ ਦੀ ਕੋਈ ਨਹੀਂ ਗੱਲ ਕਰਾਂਗੇ ਫਿਰ ਵੀ ਉਹ ਮੁੰਡੇ ਮੰਡੇ ਲੈ ਕੇ ਆਉਂਦੇ ਆ ਬਾਰ-ਬਾਰ ਘਰਾਂ ਦੇ ਆਪਣੇ ਘਰ ਵਿੱਚ ਗੰਦੇ ਗੰਦੇ ਗਾਣੇ ਵਜਾਉਂਦੇ ਇਸ ਕਰਕੇ ਸਾਨੂੰ ਨਹੀਂ ਪਸੰਦ ਹੈਗੇ ਉਹ ਮੁੰਡੇ ਉਹਨਾਂ ਨੇ ਗੱਡੀ ਲਾਉਣ ਦੀ ਕੋਸ਼ਿਸ਼ ਕੀਤੀ ਆਪਾਂ ਮਨਾਂ ਕੀਤਾ ਉਹ ਜਾਂਦੇ ਜਾਂਦੇ ਧਮਕੀ ਦੇ ਗਏ ਮੇਰੇ ਡੈਡੀ ਨੂੰ ਕਿ ਤੁਹਾਨੂੰ ਤੁਹਾਨੂੰ ਆਪਾਂ ਦੇਖਾਂਗੇ ਸਾਨੂੰ ਨਹੀਂ ਸੁਪਾਤਾ ਕਿ ਸਾਨੂੰ ਉਹਨਾਂ ਨੇ ਇੰਨਾ ਗੰਦੇ ਤਰੀਕੇ ਨਾਲ ਦੇਖਣਾ ਇਕੇ ਹੁਣ ਤੁਹਾਡੀ ਜਿਹੜੀ ਆ ਅ ਅਗਲੇਰੀ ਕਾਰਵਾਈ ਕੋਈ ਪੁਲਿਸ ਵੱਲੋਂ ਜਿਹੜੀ ਅਮਲ 'ਚ ਲਿਆਂਦੀ ਗਈ ਹੈ ਪੁਲਿਸ ਵੱਲੋਂ ਸਾਨੂੰ 1.5 ਮਹੀਨਾ ਹੋ ਗਿਆ ਸਾਡੀ ਪੁਲਿਸ ਵੱਲੋਂ ਕੋਈ ਸੁਣਵਾਈ ਨਹੀਂ ਹੋਈ ਜਿਹਦੇ ਕਰਕੇ ਸਾਨੂੰ ਆਪਾਂ ਕੋਰਟ ਵਿੱਚ ਜਾ ਕੇ ਆਪਣਾ ਕੇਸ ਲਗਾਇਆ ਤੇ ਉਹਨਾਂ ਨੇ ਮੈਡੀਕਲ ਮੈਡੀਕਲ ਰਿਪੋਰਟਾਂ ਜਿਹੜੀਆਂ ਉਹ ਹੈਗੀਆਂ ਤੁਹਾਡੇ ਹਾਂਜੀ ਸਾਡੇ ਕੋ ਸਾਰੀਆਂ ਮੈਡੀਕਲ ਰਿਪੋਰਟਾਂ ਹੈਗੀਆਂ ਮੇਰੇ ਬ੍ਰਦਰ ਅਨਕੌਨਸ਼ੀਅਸ ਸੀਗੇ ਜਦੋਂ ਹਸਪੀਟਲ ਵਿੱਚ ਸੀਗੇ ਹੁਣ ਆਪਾਂ ਉਹਨਾਂ ਨੂੰ ਪੈਣੀ ਮੀਆਂ ਖਾਨ ਦੇ ਵਿੱਚ ਐਡਮਿਟ ਕਰਵਾਇਆ ਇੱਥੇ ਉਹਨਾਂ ਨੇ ਥੋੜਾ ਬੋਤਾ ਜਿਹੜਾ ਖੂਨ ਉਹਦੇ ਸਿਰ 'ਤੇ ਜਿਹੜੇ ਸੱਟਾਂ ਲੱਗੀਆਂ ਫੇਸ ਤੇ ਸੱਟਾਂ ਲੱਗੀਆਂ ਹੱਥ ਦੀਆਂ ਉਂਗਲੀਆਂ ਟੁੱਟੀਆਂ ਸੀਗੀਆਂ ਉਹਨਾਂ ਨੇ ਥੋੜਾ ਬੋਤਾ ਇਲਾਜ ਕਰਕੇ ਉਹਨਾਂ ਨੇ ਅੰਮ੍ਰਿਤਸਰ ਰੈਫਰ ਕਰ ਦਿੱਤਾ ਮੇਰੇ ਬ੍ਰਦਰ ਅੰਮ੍ਰਿਤਸਰ 15 ਦਿਨ ਪੂਰਾ ਮੇਰੇ ਬ੍ਰਦਰ ਅੰਮ੍ਰਿਤਸਰ ਰਹੇ ਆ ਉਹਨਾਂ ਤੁਸੀਂ ਕੋਈ ਕੰਮ ਨਹੀਂ ਕਰ ਸਕਦੇ ਬੱਚੇ ਨੂੰ ਨਹੀਂ ਤੁਸੀਂ ਆਪਣੇ ਬੱਚੇ ਨੂੰ ਨਹੀਂ ਚੁੱਕਣਾ ਹੋਵੇ 2 ਸਾਲ ਦਾ ਬੱਚਾ ਉਹ ਆਪਣਾ ਬੱਚਾ ਨਹੀਂ ਚੁੱਕਦਾ ਹੈਗਾ ਠੀਕ ਹੈ ਜੀ ਤੇ ਇਹਦੇ ਜਿਵੇਂ ਇਨਸਾਫ ਨਾ ਮਿਲਣ ਦੀ ਸੂਰਤ 'ਚ ਕਿਸੇ ਉੱਚ ਅਧਿਕਾਰੀ ਨੂੰ ਮਿਲੇ ਪੁਲਿਸ ਆਫੀਸਰ ਨੂੰ ਕਿਸੇ ਹਾਂਜੀ ਆਪਾਂ ਇੱਥੇ ਪੈਣੀ ਵਿੱਚ ਸਾਨੂੰ ਇਨਸਾਫ ਨਹੀਂ ਮਿਲਿਆ ਪੈਸਾਚ ਨੂੰ ਇੱਥੇ ਦਰਖਾਸਤ ਦੇਣਾ ਸਾਡੀਆਂ ਦਰਖਾਸਤਾਂ ਨਹੀਂ ਲਿਖੀਆਂ ਗਈਆਂ ਫਿਰ ਆਪਾਂ ਜਾ ਕੇ ਗੁਰਦਾਸਪੁਰ ਐਸਐਸਪੀ ਨੂੰ ਆਪਾਂ ਦਰਖਾਸਤ ਦਿੱਤੀ ਐਸਐਸਪੀ ਉਹਨਾਂ ਨੇ ਡੀਐਸਪੀ ਸਾਹਿਬ ਜੀ ਨੂੰ ਭੇਜ ਦਿੱਤੀ ਡੀਐਸਪੀ ਨੇ ਐਸਐਚਓ ਨੂੰ ਕੱਲ ਦੀ ਦਰਖਾਸਤ ਇਹਨਾਂ ਨੇ ਭੇਜੀ ਆ ਤੇ ਸਾਨੂੰ ਅੱਜ ਇਹਨਾਂ ਨੇ ਬੁਲਾਇਆ ਅੱਜ ਸਵੇਰ ਦੇ ਅਸੀਂ 10 ਵਜੇ ਤੇ ਆ ਕੇ ਬੈਠੇ ਹੋਏ ਆ ਇਹਨਾਂ ਨੇ ਸਾਡੀ ਦਰਖਾਸਤ ਬਿਨਾਂ ਸੁਨੇ ਇਹਨਾਂ ਨੇ ਮੇਰੇ ਡੈਡੀ ਨੂੰ ਤੇ ਮੇਰੇ ਦੋਨਾਂ ਭਰਾਵਾਂ ਨੂੰ ਅੰਦਰ ਕਰ ਦਿੱਤਾ ਹੁਣ ਇਹਨਾਂ ਨੇ ਜਾ ਕੇ ਸਾਡੀ ਦਰਖਾਸਤ ਲਿਖੀ ਆ ਪਰ ਅਜੇ ਤੱਕ ਇਹਨਾਂ ਨੇ ਮੇਰੇ ਡੈਡੀ ਨੂੰ ਤੇ ਮੇਰੇ ਭਰਾਵਾਂ ਨੂੰ ਦੋਨਾਂ ਨੂੰ ਅੰਦਰ ਕਿਹੜੀ ਗੱਲ ਕਰਕੇ ਰੱਖਿਆ ਸਾਨੂੰ ਨਹੀਂ ਪਤਾ ਕਿਉਂਕਿ ਸਾਨੂੰ ਮੇਰੇ ਸਾਨੂੰ ਸੱਟਾਂ ਲੱਗੀਆਂ ਤੇ ਸਾਨੂੰ ਇਹਨਾਂ ਨੇ ਅੰਦਰ ਆ ਕੇ ਦਿੱਤਾ ਪੁਲਿਸ ਜਿਹੜੀ ਆ ਤੁਹਾਨੂੰ ਪੀੜਤ ਪਰਿਵਾਰ ਨੂੰ ਅੰਦਰ ਰੱਖਣ ਦਾ ਕੀ ਕਾਰਨ ਆ ਮੈਨੂੰ ਕੋਈ ਸਿਆਸੀ ਮਸਲਾ ਲੱਗਦਾ ਮੈਨੂੰ ਲੱਗਦਾ ਕਿ ਪੁਲਿਸ ਵਾਲੇ ਉਹਨਾਂ ਨਾਲ ਮਿਲੇ ਹੋਏ ਕਿਉਂਕਿ ਉਹਨਾਂ ਦੀ ਗੱਲ ਕਰਦੇ ਪਏ ਸਾਡੀ ਕੋਈ ਸਾਡੇ ਹੱਕ ਵਿੱਚ ਕੋਈ ਗੱਲ ਨਹੀਂ ਹੁੰਦੀ ਪਈ ਹੈਗੀ ਜੋ ਕਿ ਅਸੀਂ ਸੱਚਾਈ ਨਾਲ ਬੋਲਦੇ ਪਏ ਆ ਇਹ ਤੁਹਾਨੂੰ ਕੀ ਕਿਹਾ ਜਾ ਰਿਹਾ ਪੁਲਿਸ ਵੱਲੋਂ ਪੁਲਿਸ ਵੱਲੋਂ ਸਾਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਕਿ ਜੇ ਤੁਸੀਂ ਐਦਾਂ ਕਰੋਗੇ ਤੇ ਅਸੀਂ ਐਦਾਂ ਕਰ ਦਾਂਗੇ ਤੈਨੂੰ ਅਸੀਂ ਕੈਨੇਡਾ ਨਹੀਂ ਜਾਣ ਦਵਾਂਗੇ ਤੇਰੇ ਭਰਾਵਾਂ ਨੂੰ ਨਹੀਂ ਅਸੀਂ ਕੈਨੇਡਾ ਜਾਣ ਦਵਾਂਗੇ ਸਾਰਾ ਕੁਝ ਤੇ ਸਾਡੇ ਕੋਲ ਹੀ ਹੋਣਾ ਜੋ ਕਰਨਾ ਅਸੀਂ ਕਰਨਾ ਹੋਰ ਕਿਸੇ ਨੇ ਨਹੀਂ ਕਰਨਾ ਜੇ ਤੁਸੀਂ ਤੁਸੀਂ ਗਰਦਾਸਪੁਰ ਵੀ ਚਲ ਗਏ ਤੇ ਆਖਰਕਾਰ ਮੇਰੇ ਕੋਲ ਹੀ ਨਾ ਜੋ ਮੈਂ ਲਿਖਾਂਗਾ ਉਹੀ ਹੋਣਾ ਇਹ ਤੇ ਥੈਂਕ ਯੂ ਜੀ ਸੋ ਸਾਰੇ ਨੀਲਮ ਜੋਤੀ ਹੈਗੀ ਹੈ ਕੈਨੇਡਾ ਤੋਂ ਆਈ ਹੈ ਇਹਨਾਂ ਦੀ ਲੜਕੀ ਇੱਕ ਝਗੜੇ ਦੇ ਸਬੰਧ ਦੇ ਵਿੱਚ ਤੁਹਾਡੇ ਤੇ ਧੱਕੇਸ਼ਾਹੀ ਦੇ ਦੋਸ਼ ਲਾ ਰਹੀ ਹੈ ਬਿਲਕੁਲ ਬੇਬੁਨਿਆਦ ਤੇ ਝੂਠਾ ਜੀ ਕੋਈ ਆਪਾਂ ਧੱਕਾ ਨਹੀਂ ਕਿਸੇ ਨਾਲ ਕਰਦੇ ਜੀ ਜਿਹੜੀ ਇਹਨਾਂ ਦੀ ਲੜਾਈ ਹੋਈ ਆ ਉਹਦੇ ਵਿੱਚ ਇਨਾਂ ਦੀ ਆਪਸੀ ਲੜਾਈ ਜਿੰਨੀ ਹੋਈ ਆ ਉਹਦੇ ਮੁਤਾਬਕ ਜੋ ਰਿਜ਼ਲਟ ਆਇਆ ਉਹਨਾਂ ਨੂੰ ਵਾਚਿਆ ਜਾ ਰਿਹਾ ਔਰ ਅੱਜ ਜਿਹੜਾ ਇਹਨਾਂ ਨੇ ਇਹ ਆਪ ਹੀ ਜਿਹੜੀਆਂ ਪਾਰਟੀਆਂ ਦੋਨਾਂ ਨੂੰ ਉਹਨਾਂ ਨੂੰ ਇਸ ਟਾਈਮ ਦਿੱਤਾ ਸੀਗਾ ਔਰ ਦਰਿਆਪਤ ਵਾਸਤੇ ਜਿਹੜੀ ਗੱਲ ਚੱਲ ਰਹੀ ਸੀ ਦਰਿਆਪਤ ਵਿੱਚ ਜੋ ਸੱਚ ਜਾਂ ਝੂਠ ਆਪਾਂ ਜੋ ਜਿਹੜੀ ਗੱਲ ਸੱਚੀ ਆ ਪਰਿਆ ਜੋ ਗੱਲ ਕਰਦੀ ਹੈ ਇਹ ਹਰ ਇੱਕ ਬੰਦੇ ਦੇ ਗੱਲ ਮੂੰਹ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕਰ ਰਹੀ ਸੀਗੀ ਔਰ ਮੈਂ ਇਹਨਾਂ ਨੂੰ ਕਿਹਾ ਮੈਂ ਕਿ ਇਦਾਂ ਨਹੀਂ ਜਿਹੜੀ ਇਹ ਗੱਲਾਂ ਕਰਨੀਆਂ ਕੋਈ ਮੋਤਵਾਰ ਬੰਦੇ ਜਿਹੜੇ ਕੋਈ ਪਿੰਡ ਦੇ ਜਾਂ ਕੋਈ ਵਿਅਕਤੀ ਆਉਂਦੇ ਆ ਦਰਿਆਰਤ ਦੇ ਵਿੱਚ ਇਹੋ ਜਿਹੀਆਂ ਗੱਲਾਂ ਸੋਭਾ ਨਹੀਂ ਦਿੰਦੀਆਂ ਬਾਕੀ ਜੇ ਇਹ ਇਲਜ਼ਾਮ ਲਾ ਰਹੇ ਆ ਤੇ ਉਹ ਬਿਲਕੁਲ ਗਲਤ ਨੇ ਮੈਨੂੰ ਕੀ ਇਹਨਾਂ ਦੇ ਨਾਲ ਕੋਈ ਮਤਲਬ ਆ ਜਾਂ ਮੈਂ ਇਹਨਾਂ ਦੇ ਨਾਲ ਕੋਈ ਮਾੜਾ ਕਰਕੇ ਮੈਨੂੰ ਕੁਝ ਮਿਲਣਾ ਬਿਲਕੁਲ ਗਲਤ ਤੇ ਗਲਤ ਮੈਂ ਗਲਤ ਕਵਾਂਗਾ ਇਹਨਾਂ ਨੇ ਜਗੀਰ ਮਸੀਹ ਪਾਰਟੀ ਨੇ ਜਿਹੜੇ ਸਿਮਰਨਜੀਤ ਸਿੰਘ ਜਿਥੇ ਭੈਣੀ ਮੀਆਂ ਖਾਨ ਦੇ ਸੀਗੇ ਪਾਰਟੀ ਦੇ ਉੱਤੇ ਗਏ ਸੀਗੇ ਰੋਹਿਤ ਸੋ ਹਤਾ ਦੇ ਘਰ ਵਿੱਚ ਔਰ ਇਹਨਾਂ ਨੇ ਗੱਡੀ ਲਾਈ ਗੱਡੀ ਤੋਂ ਇਹਨਾਂ ਦਾ ਟਕਰਾਰ ਹੋਇਆ ਔਰ ਗੱਲਾਂ ਨੂੰ ਵਿਧਾ ਚੜਾ ਕੇ ਆਪਣਾ ਬਿਆਨ ਦਰਜ ਕਰਾਇਆ ਆਪਾਂ ਕੋਈ ਦਬਾਅ ਨਹੀਂ ਪਾਇਆ ਕਿ ਤੁਸੀਂ ਇਹਦੇ ਵਿੱਚ ਇਹਦੇ ਵਿੱਚ ਆ ਲਿਖਾਓ ਆ ਲਿਖਾਓ ਬਿਲਕੁਲ ਨਹੀਂ ਜੋ ਉਹਨਾਂ ਨੇ ਲਿਖਾਇਆ ਉਹਨਾਂ ਦਾ ਲਿਖਿਆ ਜੋ ਦੂਸਰਿਆਂ ਨੇ ਲਗਾਇਆ ਦੂਸਰਿਆਂ ਦਾ ਲਿਖਿਆ ਉਹਦੇ ਵਿੱਚ ਦਰਿਆਵਤ ਚੱਲ ਰਹੀ ਦਰਿਆਵਤ ਦੇ ਦੌਰਾਨ ਜਿਹੜੀ ਸੱਚੀ ਗੱਲ ਕੋਈ ਕਰਦਾ ਹੈ ਉਹ ਹਰੇਕ ਇੱਕ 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 ਬੰਦੇ ਨੂੰ ਚੁਗਤੀ ਆ ਔਰ ਮੈਂ ਤੇ ਇਹਨਾਂ ਨੂੰ ਆਪ ਜੀ ਨੂੰ ਵੀ ਬੇਨਤੀ ਕਰਦਾ ਹਾਂ ਕਿ ਚਲੋ ਜੇ ਸਾਡੇ ਡੀਐਸਪੀ ਸਾਹਿਬ ਹੀ ਉਹਨਾਂ ਕੋਲੇ ਪਹਿਲਾਂ ਐਸਐਸਪੀ ਜੋ ਐਸਐਸਪੀ ਸਾਹਿਬ ਕੋਲ ਇਨਸਾਫ ਲੈਣ ਵਾਸਤੇ ਇਹ ਪਾਰਟੀ ਗਈ ਸੀਗੀ ਜਿਸ ਦਾ ਕਰਕੇ ਇਹਦੀ ਡਿਲੇ ਹੋਈ ਆ ਔਰ ਡੀਐਸਪੀ ਸਾਹਿਬ ਨੇ ਅੱਜ ਲਾਸਟ ਇਹਨਾਂ ਨੂੰ ਦੋ ਵਾਰੀ ਡਿਪਟੀ ਸਾਹਿਬ ਨੇ ਵੀ ਸੁਣਿਆ ਆ ਔਰ ਅੱਜ ਉਹਨਾਂ ਨੇ ਕਿਹਾ ਕਿ ਜਦੋਂ ਇਹ ਨਹੀਂ ਇਹਨਾਂ ਦੇ ਆਪਸੀ ਕੋਈ ਗੱਲਬਾਤ ਕੇ ਪਾਸੇ ਤੈਅ ਜਾ ਇਹਨਾਂ ਦਾ ਕੋਈ ਨਹੀਂ ਮੰਨਦਾ ਤੁਹਾਪੇ ਤੁਸੀਂ ਜਿਹੜਾ ਇਹ ਕਾਰਵਾਈ ਜੋ ਕਰਨ ਦੀ ਕਾਰਵਾਈ ਕਰਕੇ ਤੇ ਮੈਨੂੰ ਦੱਸ ਦਿਓ ਅੱਜ ਇਹਨਾਂ ਨੂੰ ਸੱਦਿਆ ਸੀ ਪਹਿਲਾਂ ਕੱਲ ਸੱਦਿਆ ਇਹ ਕੱਲ ਫਿਰ ਇਹ ਕਹਿੰਦੇ ਕਿ ਸਾਡਾ ਸਰਪੰਚ ਸਾਹਿਬ ਜਿਹੜੇ ਉਹ ਇੱਥੇ ਨਹੀਂ ਹੈਗੇ ਹੁਣ ਸਰਪੰਚ ਸਾਹਿਬ ਆਪਣੀ ਜ਼ੁਬਾਨੀ ਕਹਿ ਕੇ ਗਏ ਆ ਕਿ ਜਿੰਨਾ ਇਹਨਾਂ ਨੇ ਜਗੀਰ ਮਸੀ ਪਾਰਟੀ ਨੇ ਜਿੰਨਾਂ ਨੇ ਆਪ ਜੀ ਨੂੰ ਇਨਵਾਈਟ ਕੀਤਾ ਆ ਆਪਣੇ ਚੈਨਲ ਨੂੰ ਔਰ ਉਹ ਪਾਰਟੀ ਜੋ ਬਿਆਨ ਲਿਖਾ ਰਹੀ ਹੈ ਇਹਦੇ ਵਿੱਚ ਉਹ ਸਰਪੰਚ ਸਾਹਿਬ ਵੀ ਕਹਿ ਰਹੇ ਆ ਕਿ ਇਹਦੇ ਵਿੱਚ ਅੱਧੇ ਤੋਂ ਵੱਧੇ ਝੂਠ ਬੋਲ ਰਹੇ ਨੇ ਹੁਣ ਜਿਹੜੀ ਗੱਲ ਕੋਈ ਕਿਸੇ ਨੂੰ ਕੋਈ ਇਹਨਾਂ ਦਾ ਮੋਤਬਾਰੀ ਕਰਦਾ ਉਹਦੇ ਵਿੱਚ ਐਸਐਚਓ ਤੇ ਦੋਸ਼ ਲਾਉਣਾ ਤੇ ਬਿਲਕੁਲ ਜਾਇਜ਼ ਨਹੀਂ ਹੈਗਾ ਲੇਕਿਨ ਜਿਹੜਾ ਇਹ ਰਿਜਿਸਟਰਡ ਕਰ ਰਿਹਾ ਕੇਸ ਦੀ ਜਿਹੜੀ ਆਪਾਂ ਗੱਲ ਕਰਾਂਗੇ ਉਹਦੇ ਮੁਤਾਬਕ ਜੋ ਕੁਝ ਇਹਨਾਂ ਦਾ ਹੋਣਾ ਹੈ ਕੱਲ ਨੂੰ ਉਹ ਤੇ ਆਪ ਜ਼ਿੰਮੇਵਾਰ ਆ ਉਹਦੇ ਵਿੱਚ ਅਸੀਂ ਪੁਲਿਸ ਨੂੰ ਸਾਨੂੰ ਕੀ ਲੋੜ ਹੈ ਇਹਨਾਂ ਨੂੰ ਕੋਈ ਧਮਕੀ ਦੇਈਏ ਜਾਂ ਕੋਈ ਗੱਲ ਕਰੀਏ ਔਰ ਇਸ ਚੀਜ਼ ਦਾ ਇਹ ਫਾਇਦਾ ਲੈਣ ਵਾਸਤੇ ਜਿਹੜੇ ਸਾਡੇ ਖਿਲਾਫ ਇਹ ਗੱਲਾਂ ਕਰ ਰਹੇ ਆ ਔਰ ਆਪਾਂ ਜਿਹੜਾ ਆਪਣਾ ਪੱਖ ਪੇਸ਼ ਕਰ ਦਿੱਤਾ ਹੈ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਕਿਹਾ ਗਿਆ ਸੀਗਾ ਕਿ ਤੁਸੀਂ ਕੋਈ ਬਾਈਟ ਨਹੀਂ ਦੇਣੀ ਪਰ ਫਿਰ ਵੀ ਇਹ ਮੇਰੇ ਤੇ ਸਦਾ ਬਲੇਬ ਲੱਗ ਰਿਹਾ ਮੈਂ ਆਪਣੇ ਆਪ ਜੋ ਕੁਝ ਹੈ ਆ ਮੈਂ ਆਪਣਾ ਤੁਹਾਨੂੰ ਜਨਾਬ ਨੂੰ ਦੱਸ ਦਿੱਤਾ ਸੀਨੀਅਰ ਅਫਸਰਾਂ ਦੇ ਵੀ ਧਿਆਨ ਚਾ ਜੋ ਗੱਲਬਾਤ ਹੋਊ ਜੋ ਰਜਿਸਟ੍ਰੇਸ਼ਨ ਆ ਅੱਜ ਇਹਨਾਂ ਨੂੰ ਅਸੀਂ ਜਿਹੜਾ ਜੋ ਇਹਨਾਂ ਦਾ ਕ੍ਰਾਈਮ ਆ ਉਹ ਜਮਾਨਤਯੋਗ ਨਹੀਂ ਆ ਜਿਹੜੇ ਜਿਹੜੇ ਬੰਦਿਆਂ ਦੇ ਬਿਆਨ ਹੋਵੇ ਸਾਰੇ ਪਾਰਟੀ ਜਿਹੜੇ ਬੰਦੇ ਆ ਉਹਨਾਂ ਤੇ ਕੇਸ ਰਜਿਸਟਰ ਕਰਾਂਗੇ ਤੇ ਬਿਠਾ ਲਿਆ ਆ ਔਰ ਜਿਹੜੀ ਅਗਲੀ ਕਾਰਵਾਈ ਅਮਲੇ ਵਿੱਚ ਲਿਆ ਰਹੇ ਆ ਜੀ ਸੋ ਐਨਆਰਆਈ ਲੜਕੀ ਉਹਨੂੰ ਸਰ ਇਹ ਵੀ ਦੋਸ਼ ਲਗਾਏ ਗਏ ਨੇ ਕਿ ਜੋ ਰਾਜੀ ਨਾਵੇਂ ਵਾਸਤੇ ਐਸਐਚਓ ਸਭ ਨੂੰ ਅੰਡਰ ਪ੍ਰੈਸ਼ਰ ਸਾਨੂੰ ਮੈਨੂੰ ਸਬੂਤ ਦੱਸ ਦੇਣ ਜੀ ਮੈਂ ਇਹਨਾਂ ਨੂੰ ਕਿਹੜਾ ਰਾਜੀ ਨਾਵੇਂ ਅੰਡਰ ਪ੍ਰੈਸ਼ਰ ਕੀਤਾ ਹਰ ਚੀਜ਼ ਨੂੰ ਇਹ ਆਪਣੇ ਕਰ ਰਹੇ ਸੀਗੇ ਰਿਕਾਰਡ ਔਰ ਮੈਂ ਦੇ ਇਹਨਾਂ ਦੇ ਫੋਨ ਵੀ ਨਹੀਂ ਬਾਹਰ ਖਾਏ ਔਰ ਇਹ ਦੱਸ ਦੇਣ ਕਿ ਕਿਹੜੇ ਬੰਦੇ ਨੂੰ ਮੈਂ ਕਿਹਾ ਗਿਆ ਤੁਸੀਂ ਰਾਜੀ ਨਾਵੇਂ ਕਰ ਲੋ ਜੇ ਉਹ ਬੰਦੇ ਨੂੰ ਖੜਾ ਕਰਨਗੇ ਤੇ ਮੈਂ ਵੇਖੋ ਜੀ ਜ਼ਿੰਮੇਵਾਰ ਐ ਇਸ ਚੀਜ਼ ਦਾ